ਇਹ ਦਸ ਗੱਲਾਂ ਜਿੰਨੀ ਜਲਦੀ ਸਮਝ ਜਾਓਗੇ, ਉਨਾ ਤੁਹਾਡੇ ਲਈ ਚੰਗਾ ਹੋਊਗਾ। ਪਹਿਲਾ, ਜਦੋਂ ਤੁਸੀਂ ਜਿੱਤ ਰਹੇ ਹੋਵੋ, ਆਪਣਾ ਮੂੰਹ ਬੰਦ ਰੱਖੋ, ਮਤਲਬ ਹੰਕਾਰ ਨਾ ਕਰੋ। ਦੂਜਾ, ਲੋਕਾਂ ਨੂੰ ਆਪਣੇ ਪਲਾਨ ਨਾ ਦੱਸੋ, ਵੇਟ ਕਰੋ, ਨਤੀਜਿਆਂ ਨੂੰ ਆਪਣੇ ਆਪ ਬੋਲਣ ਦਿਓ। ਤੀਜਾ, ਜੇ ਤੁਸੀਂ ਕਿਸੇ ਲਈ ਕੁਝ ਕਰ ਰਹੇ ਹੋ, ਉਹੀ ਤੁਹਾਨੂੰ ਵਾਪਸ ਮਿਲੇਗਾ, ਇਹਦੀ ਆਸ ਨਾ ਕਰੋ। ਹਰ ਬੰਦੇ ਦਾ ਦਿਲ ਸਾਫ਼ ਨਹੀਂ ਹੁੰਦਾ। ਚੌਥਾ, ਹਰ ਰੋਜ਼ ਜਦੋਂ ਤੁਸੀਂ ਜਾਗਦੇ ਹੋ, ਤੁਹਾਡੇ ਕੋਲ ਕੱਲ੍ਹ ਨਾਲੋਂ ਬਿਹਤਰ ਹੋਣ ਲਈ ਇੱਕ ਨਵਾਂ ਕੰਮ ਹੁੰਦਾ। ਪੰਜਵਾਂ, ਤੁਹਾਨੂੰ ਉਦੋਂ ਤੱਕ ਉਹ ਨਹੀਂ ਮਿਲੂਗਾ ਜੋ ਤੁਸੀਂ ਚਾਹੁੰਦੇ ਹੋ, ਜਦੋਂ ਤੱਕ ਤੁਸੀਂ ਜੋ ਤੁਹਾਡੇ ਕੋਲ ਹੈ ਉਸ ਲਈ ਧੰਨਵਾਦੀ ਨਹੀਂ ਹੁੰਦੇ। ਛੇਵਾਂ, ਕਈ ਵਾਰੀ ਜਿਹੜੀ ਚੀਜ਼, ਆਦਤ ਨੂੰ ਤੁਸੀਂ ਰੋਕਣਾ ਚਾਹੁੰਦੇ ਹੋ, ਉਸ ਨੂੰ ਹੀ ਛੱਡਣਾ ਜ਼ਰੂਰੀ ਹੁੰਦਾ। ਸੱਤਵਾਂ, ਜੇ ਤੁਸੀਂ ਪ੍ਰਾਈਸ ਟੈਗ ਦੇਖੇ ਬਿਨਾਂ ਚੀਜ਼ਾਂ ਖਰੀਦਣਾ ਚਾਹੁੰਦੇ ਹੋ, ਤਾਂ ਬਿਨਾਂ ਟਾਈਮ ਦੇਖੇ ਕੰਮ ਕਰੋ। ਅੱਠਵਾਂ, ਰੱਬ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵਿਅਕਤੀ ਨੂੰ ਕਿਸੇ ਖਾਸ ਕਾਰਨ ਹੀ ਭੇਜਦਾ ਤੇ ਕਿਸੇ ਨੂੰ ਬਿਹਤਰ ਕਰਨ ਲਈ ਹੀ ਤੁਹਾਡੀ ਜ਼ਿੰਦਗੀ ਤੋਂ ਦੂਰ ਭੇਜਦਾ। ਨੌਵਾਂ, ਤੁਸੀਂ ਆਪਣੀ ਰੋਟੀ ਦਾ ਪ੍ਰਬੰਧ ਆਪ ਕਰਨਾ ਹੈ, ਇਸ ਲਈ ਜਲਦੀ ਤੋਂ ਜਲਦੀ ਸੀਰੀਅਸ ਹੋ ਜਾਓ। ਦਸਵਾਂ, ਲਾਈਫ ਈਜ਼ੀ ਨਹੀਂ ਹੁੰਦੀ, ਤੁਸੀਂ ਇਹ ਸਟਰੋਂਗ ਹੋਣਾ ਹੁੰਦਾ। ਹੁਣ ਇਹ ਦਸ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਓ। ਜੇ ਕਰੋਗੇ, ਮੈਨੂੰ ਜ਼ਰੂਰ ਦੱਸਿਓ ਤੇ ਚੈਨਲ ਨੂੰ ਹੋਰ ਵੀਡੀਓ ਲਈ ਫੋਲੋ ਕਰ ਲਓ।